ਸੋ ਕਹਿੰਦੇ ਨੇ ਆਮ ਪਾਰਟੀ ਦੀ ਸਰਕਾਰ ਆਪ ਦੇ ਦੁਆਰ। ਅੱਜ ਬਟਾਲਾ ਨੂੰ ਛੋਟੀ ਉਮਰ ਦੇ ਵਿੱਚ ਹੀ ਜਿਹੜਾ ਹੈ ਮਾਰਕੀਟ ਕਮੇਟੀ ਦਾ ਚੇਅਰਮੈਨ ਲਗਾਇਆ ਗਿਆ ਮਾਨਿਕ ਮਹਿਤਾ ਨੂੰ। ਜਦੋਂ ਉਹਨਾਂ ਨੇ ਬਟਾਲਾ ਦੇ ਵਿੱਚ ਆਏ ਤੇ ਬਟਾਲਾ ਦੇ ਵਿੱਚ ਆਮ ਪਾਰਟੀ ਦੇ ਵਰਕਰਾਂ ਵੱਲੋਂ ਬੜਾ ਉਹਨਾਂ ਦਾ ਸਵਾਗਤ ਕੀਤਾ ਗਿਆ, ਭਰਵਾਂ ਸਵਾਗਤ ਕੀਤਾ ਗਿਆ, ਢੋਲ ਢਮੱਕਾ ਕੀਤਾ ਗਿਆ ਤੇ ਨਾਲ ਦੀ ਨਾਲ ਆਤਿਸ਼ਬਾਜ਼ੀ ਵੀ ਹੋਈ। ਆਤਿਸ਼ਬਾਜ਼ੀ ਤੋਂ ਬਾਅਦ ਪਾਰਟੀ ਦੇ ਵਰਕਰਾਂ ਨੇ ਉਹਨਾਂ ਨੂੰ ਲੱਡੂਆਂ ਨਾਲ ਮੂੰਹ ਮਿੱਠਾ ਵੀ ਉਹਨਾਂ ਦਾ ਕਰਵਾਇਆ ਗਿਆ ਤੇ ਕਿਤੇ ਨਾ ਕਿਤੇ ਮਾਨਿਕ ਮਹਿਤਾ ਨੇ ਹਾਈ ਕਮਾਂਡ ਦਾ ਵੀ ਧੰਨਵਾਦ ਕੀਤਾ ਤੇ ਪਾਰਟੀ ਵਰਕਰਾਂ ਦੇ ਵਿੱਚ ਵੀ ਕਾਫੀ ਖੁਸ਼ੀ ਦੀ ਲਹਿਰ ਹੈ, ਕਿਉਂਕਿ ਕਹਿੰਦੇ ਨੇ ਕਿ ਛੋਟੀ ਉਮਰ ਦੇ ਵਿੱਚ ਮਾਰਕੀਟ ਕਮੇਟੀ ਦਾ ਚੇਅਰਮੈਨ ਬਣਾਇਆ ਗਿਆ ਤੇ ਨਾਲ ਦੀ ਨਾਲ ਪਰ ਵਰਕਰ ਵੀ ਜਿਹੜੇ ਨੇ ਕਿਤੇ ਨਾ ਕਿਤੇ ਖੁਸ਼ ਨੇ। ਕੀ ਉਹਨਾਂ ਦਾ ਕਹਿਣਾ ਹੈ, ਧੰਨਵਾਦ ਵੀ ਕੀਤਾ ਉਹਨਾਂ ਨੇ ਤੇ ਵਰਕਰਾਂ ਨੇ ਵੀ ਕਿਤੇ ਨਾ ਕਿਤੇ ਹਾਈ ਕਮਾਂਡ ਦਾ ਧੰਨਵਾਦ ਕੀਤਾ। ਸੋ ਬਣੇ ਰਹੋ PUNJAB 84 LIVE ਦੇ ਨਾਲ ਨਵੀਆਂ ਤੇ ਤਾਜ਼ਾ ਖਬਰਾਂ ਦੇਖਣ ਲਈ।
ਪਹਿਲੇ ਮੇਰੇ ਰਾਜਨੀਤਿਕ ਗੁਰੂ ਸਰਦਾਰ ਅਮਰ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ ਔਰ ਉਹਨਾਂ ਦੇ ਸਮੁੱਚੇ ਪਰਿਵਾਰ ਦਾ ਬੜਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇਸ ਨਿਮਾਣੇ ਜਿਹੇ ਨੂੰ ਇਸ ਯੋਗਿਆ ਸਮਝਿਆ, ਇਸ ਲਾਇਕ ਸਮਝਿਆ ਔਰ ਇੰਨਾ ਵਿਸ਼ਵਾਸ ਪ੍ਰਾਪਤ ਕਰਦੇ ਇੱਕ ਛੋਟੀ ਜਿਹੀ ਉਮਰੇ ਮੈਨੂੰ ਐਡੀ ਵੱਡੀ ਜ਼ਿੰਮੇਵਾਰੀ ਸੌਂਪੀ ਹੈ। ਮੈਂ ਆਪਣੀ ਪਾਰਟੀ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਔਰ ਆਪਣੇ ਬਟਾਲੇ ਦੀ ਸਮੁੱਚੀ ਟੀਮ ਦਾ ਧੰਨਵਾਦ ਕਰਦਾ, ਜਿਹੜੀ ਮੇਰੇ ਨਾਲ ਹਰ ਵਕਤ ਮੋਢੇ ਨਾਲ ਮੋਢਾ ਲਾ ਕੇ ਖੜੀ ਹੈ। ਔਰ ਮੇਰੇ ਅੱਜ ਐੱਮਐਲਏ ਸਾਹਿਬ ਦੇ ਬ੍ਰਦਰ ਵੀ ਆਏ ਨੇ, ਤਰੁਣ ਕਲਸੀ ਦਾ ਵੀ ਇੱਥੇ ਪਹੁੰਚਣ ਤੇ ਮੈਂ ਦਿਲੋਂ ਧੰਨਵਾਦ ਕਰਦਾ ਔਰ ਮੇਰੇ ਸਾਰੇ ਪਰਿਵਾਰ ਦਾ ਦਿਲੋਂ ਧੰਨਵਾਦ ਕਰਦਾ।
ਕਿਵੇਂ ਜ਼ਿੰਮੇਵਾਰੀ ਨਿਭਾਈ ਜਾਊਗੀ, ਕਿਉਂਕਿ ਚੁਣੌਤੀਆਂ ਵੱਡੀਆਂ ਰਹਿਣੀਆਂ ਨੇ?
ਦੇਖੋ, ਅੱਜ ਤੋਂ ਪਹਿਲੇ ਵੀ ਸਾਡੀ ਪਾਰਟੀ ਔਰ ਸਾਡੇ ਵੱਡੇ ਵੀਰ ਜੀ ਸ਼ੈਰੀ ਕਲਸੀ ਜੀ ਨੇ ਜਿੱਥੇ ਵੀ ਡਿਊਟੀ ਲਾਈ ਹੈ, ਅਸੀਂ ਇਮਾਨਦਾਰੀ ਔਰ ਤਨਦੇਹੀ ਨਾਲ ਨਿਭਾਈ ਹੈ। ਔਰ ਇਹ ਵਾਅਦਾ ਕਰਦੇ ਹਾਂ ਬਟਾਲੇ ਸ਼ਹਿਰ ਦੇ ਵਾਸੀਆਂ ਨਾਲ ਔਰ ਮੇਰੇ ਗੁਰੂ ਸ਼ੈਰੀ ਕਲਸੀ ਜੀ ਨਾਲ, ਜਿਹੜੀ ਜ਼ਿੰਮੇਵਾਰੀ ਉਹਨਾਂ ਦੇ ਪਰਿਵਾਰ ਔਰ ਉਹਨਾਂ ਨੇ ਸੌਂਪੀ ਹੈ, ਮੈਂ ਪੂਰੀ ਇਮਾਨਦਾਰੀ ਔਰ ਤਨਦੇਹੀ ਨਾਲ ਨਿਭਾਵਾਂਗਾ ਔਰ ਬਟਾਲੇ ਵਾਸੀਆਂ ਲਈ ਇੱਦਾਂ ਹੀ ਹਮੇਸ਼ਾ ਲਈ ਕੰਮ ਇਮਾਨਦਾਰੀ ਨਾਲ ਕਰਦੇ ਰਹਾਂਗਾ।
ਭਾਜੀ, ਜਿੱਦਾਂ ਦਾ ਸਵਾਗਤ ਕੀਤਾ ਗਿਆ ਵਰਕਰਾਂ ਵੱਲੋਂ, ਸ਼ਹਿਰ ਵਾਸੀਆਂ ਵੱਲੋਂ, ਕੀ ਕਹਿਣਾ ਚਾਹੁੰਦੇ ਹੋ?
ਸੌਰੀ?
ਜਿੱਦਾਂ ਸਵਾਗਤ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਸਰ, ਇਹ ਤੇ ਮੇਰਾ ਪਰਿਵਾਰ ਹੈ, ਇਹ ਮੇਰੀ ਜਿੰਦ ਜਾਨਾਂ ਨੇ ਸਾਰੀਆਂ। ਕੁਛ ਮੇਰੇ ਭਰਾ ਨੇ, ਕੁਛ ਮੇਰੇ ਪਿਓ ਨੇ, ਕੁਛ ਮੇਰੇ ਬਚਪਨ ਦੇ ਸਾਥੀ ਨੇ। ਆ ਸਾਰੇ ਮੇਰੀ ਮਹਿਤਾ ਬਰਾਦਰੀ ਅੱਜ ਇੱਥੇ ਆਈ ਹੈ ਮੇਰਾ ਇੰਨਾ ਨਿੱਘਾ ਸਵਾਗਤ ਕਰਨ ਲਈ। ਸਵੇਰ ਦੀ ਬਾਰਿਸ਼ ਚੱਲ ਰਹੀ ਹੈ ਇੱਥੇ ਅੱਜ, ਪਰ ਫਿਰ ਵੀ ਮੇਰੇ ਮਹਿਤਾ ਬਰਾਦਰੀ ਇੰਨੇ ਵੱਡੇ ਤਾਦਾਦ 'ਚ ਪਹੁੰਚੀ ਹੈ। ਮੇਰੇ ਪਾਰਟੀ ਦੇ ਸਾਰੇ ਹੀ ਸਮੁੱਚੇ ਸਾਹਿਬਾਨ, ਲੀਡਰ ਸਾਹਿਬਾਨ, ਬਲਾਕ ਪ੍ਰਧਾਨ, ਐਮਸੀ ਸਾਹਿਬਾਨ, ਸਾਰੇ ਹੀ ਵਲੰਟੀਅਰ ਇੱਥੇ ਮੇਰੇ ਸਵਾਗਤ 'ਚ ਸਾਰੇ ਇੱਥੇ ਆਏ ਨੇ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਸਾਰੇ ਦਾ ਧੰਨਵਾਦ ਕਰਦਾ ਹਾਂ ਔਰ ਮੇਰੇ ਇੱਥੋਂ ਤੱਕ ਪਹੁੰਚਣ ਦੇ ਵਿੱਚ ਮੇਰੇ ਸਾਰੇ ਪਾਰਟੀ ਦੇ, ਆਮ ਆਦਮੀ ਪਾਰਟੀ ਦੇ ਜਿੰਨੇ ਵੀ ਵਰਕਰ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਸਾਡੇ ਦੇਖੋ ਜੀ, ਸਭ ਤੋਂ ਪਹਿਲੇ ਅਸੀਂ ਉਸ ਰਾਜੇ ਦੇ ਸਿਪਾਹੀ ਹਾਂ ਜਿਹੜੇ ਰਾਜਾ ਪਹਿਲੀ ਵਾਰੀ ਬਟਾਲੇ ਹਲਕੇ 'ਚ ਆਇਆ ਔਰ ਰਾਜੇ ਨੇ ਬਟਾਲੇ ਦੀ ਕਾਇਆ ਪਲਟ ਦਿੱਤੀ। ਔਰ ਬਟਾਲੇ ਵਾਲੇ ਲੋਕ ਕਹਿੰਦੇ ਨੇ ਕਿ ਸ਼ੈਰੀ ਕਲਸੀ ਜੀ ਵਰਗਾ ਇਨਸਾਨ, ਸ਼ੈਰੀ ਕਲਸੀ ਜੀ ਵਰਗਾ ਐੱਮਐਲਏ ਨਾ ਬਟਾਲੇ ਕਦੀ ਆਇਆ ਸੀ ਤੇ ਨਾ ਹੀ ਬਟਾਲੇ ਕਦੀ ਆਣਾ ਹੈ। ਔਰ ਅਸੀਂ ਉਸ ਗੁਰੂ ਦੇ ਸ਼ਿਸ਼ਯ ਹਾਂ, ਜਿੱਦਾਂ ਦੀ ਗੁਰੂ ਨੇ ਛਾਪ ਛੱਡੀ ਹੈ, ਕੋਸ਼ਿਸ਼ ਕਰਾਂਗੇ ਤੇ ਗੁਰੂ ਦੀ ਓਨੀ ਕੁ ਛਾਪ ਅਸੀਂ ਛੱਡ ਕੇ ਜਾਈਏ। ਮੈਨੂੰ ਬਿਲਕੁਲ ਹੀ ਉਮੀਦ ਨਹੀਂ ਸੀ। ਮੈਂ ਅੱਜ ਤੱਕ ਜਿੱਥੇ ਸਾਡੇ ਨੇਤਾ ਜੀ ਨੇ ਡਿਊਟੀ ਲਾਈ ਹੈ, ਪੂਰੀ ਇਮਾਨਦਾਰੀ ਨਾਲ ਨਿਭਾਈ ਹੈ। ਜਾਂ ਦਿੱਲੀ ਗਏ ਹੈ, ਗੁਜਰਾਤ ਗਏ ਹੈ, ਜਿੱਥੇ ਵੀ ਗਏ ਆ, ਪੂਰੀ ਇਮਾਨਦਾਰੀ ਨਾਲ ਜਾਂਦੇ ਰਹੇ ਆ। ਇੱਥੋਂ ਤੱਕ ਕਿ ਮੇਰੇ ਪਰਿਵਾਰ ਨੂੰ ਮਿਲੇ ਹੋਏ ਦੋ ਦੋ ਹਫ਼ਤੇ ਹੋ ਜਾਂਦੇ ਸੀ। ਪਾਰਟੀ ਦੇ ਕੰਮਾਂ 'ਚ ਇੰਨਾ ਰੁਝੇਵਾਂ ਸੀਗਾ, ਮੈਂ ਰਾਤੀ 12 ਵਜੇ ਤੋਂ ਬਾਅਦ ਘਰ ਆਉਂਦਾ ਸੀਗਾ ਤੇ ਸਵੇਰੇ 6-7 ਵਜੇ ਚਲੇ ਜਾਂਦਾ ਸੀਗਾ ਤੇ ਉਹਨਾਂ ਦਾ ਫੇਸ ਦੇਖਣਾ ਵੀ ਨਸੀਬ ਨਹੀਂ ਹੁੰਦਾ ਸੀਗਾ। ਤੇ ਬਾਕੀ ਜਿੱਥੇ ਆਪਾਂ ਲਾਸਟ ਟਾਈਮ ਜਿੱਥੇ ਮੈਨੂੰ ਅਨਾਉਂਸਮੈਂਟ ਹੋਈ ਹੈ, ਉਸ ਵਕਤ ਮੈਂ ਵੈਸ਼ਨੋ ਦੇਵੀ ਮਾਤਾ ਤੋਂ ਮੱਥਾ ਟੇਕ ਕੇ ਥੱਲੇ ਉਤਰਿਆ ਸੀਗਾ। ਮਾਤਾ ਰਾਣੀ ਕੋਲ ਅਰਦਾਸ ਕੀਤੀ ਸੀ ਕਿ ਮਾਤਾ ਰਾਣੀ, ਜੋ ਤੂੰ ਅੱਜ ਦੀ ਡੇਟ 'ਚ ਜੋ ਕੀਤਾ ਉਹਦੇ ਲਈ ਧੰਨਵਾਦ ਔਰ ਅੱਗੇ ਜੋ ਕਰੇਗੀ ਉਹਦੇ ਲਈ ਧੰਨਵਾਦ। ਔਰ ਮੈਂ ਨੀਚੇ ਉਤਰਿਆ ਤੇ ਮੈਨੂੰ 7 ਵਜੇ ਫੋਨ ਆਉਂਦਾ ਰਾਜਵੀਰ ਭਾਬੀ ਜੀ ਦਾ ਕਿ ਬਾਊ, ਤੇਰੀ ਅਨਾਉਂਸਮੈਂਟ ਹੋ ਗਈ ਹੈ ਸੀਐਮ ਸਾਹਿਬ ਦੇ ਪੇਜ 'ਚ। ਤੇ ਮੈਂ ਕਹਿੰਦਾ, ਨਹੀਂ ਭਾਬੀ ਜੀ, ਤੁਸੀਂ ਝੂਠ ਬੋਲਦੇ ਪਏ ਹੋ। ਤੇ ਭਾਬੀ ਨੇ ਮੈਨੂੰ ਫੋਨ ਕੀਤਾ, ਨਹੀਂ ਬਾਊ, ਤੈਨੂੰ ਮਾਰਕੀਟ ਕਮੇਟੀ ਦਾ ਚੇਅਰਮੈਨ ਲਾਇਆ। ਤੇ ਮੇਰੇ ਕੁਛ ਪਲ ਲਈ ਮੇਰੇ ਅੱਖਾਂ 'ਚ ਪਾਣੀ ਆਇਆ। ਜਦੋਂ ਮੈਂ ਪਰਿਵਾਰ ਨੂੰ ਦੱਸਿਆ ਤੇ ਪਰਿਵਾਰ ਵੀ ਕਾਫੀ ਭਾਵੁਕ ਹੋ ਗਿਆ, ਕਿਉਂਕਿ ਇਸ ਛੋਟੀ ਉਮਰੇ ਪਹਿਲੀ ਵਾਰੀ ਇਸ ਤਰ੍ਹਾਂ ਜ਼ਿੰਮੇਵਾਰੀ ਮਿਲੀ ਹੈ। ਤੇ ਮੈਂ ਵੀ ਦਿਲੋਂ ਧੰਨਵਾਦ ਕਰਦਾ ਆਪਣੇ ਗੁਰੂ ਜੀ ਦਾ ਔਰ ਆਪਣੇ ਪਾਰਟੀ ਦੇ ਸਾਰੇ ਵਰਕਰਾਂ ਦਾ।
ਵੇਖੋ ਜੀ, ਸਪੋਰਟ ਵੀ ਉਹਨਾਂ ਦੀ ਹੁੰਦੀ ਆ ਜਿਨ੍ਹਾਂ ਦੀ ਮਿਹਨਤ ਹੁੰਦੀ ਆ। ਸੋ ਬਟਾਲਾ ਵਾਸੀਆਂ ਲਈ ਅੱਜ ਬਹੁਤ ਹੀ ਖੁਸ਼ੀ ਦਾ ਦਿਨ ਆ ਕਿ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਆਈ ਆ, ਇਹ ਮੇਰੇ ਸਤਿਕਾਰਯੋਗ ਵੱਡੇ ਭਰਾ ਸਰਦਾਰ ਅਮਨਸ਼ੇਰ ਸਿੰਘ ਜੀ ਸ਼ੈਰੀ ਕਲਸੀ, ਜੋ ਕਿ ਬਟਾਲੇ ਤੋਂ ਸੇਵਾ ਨਿਭਾ ਰਹੇ ਹਨ। ਤੁਸੀਂ ਬਟਾਲੇ ਦਾ ਡਿਵੈਲਪਮੈਂਟ ਦੇਖੀ ਹੋਣੀ ਆ। ਜੇ ਅਸੀਂ ਚੌਂਕ ਦੀ ਗੱਲ ਕਰੀਏ, ਸੜਕਾਂ ਦੀ ਗੱਲ ਕਰੀਏ, ਰਾਸ਼ਨ ਕਾਰਡ ਦੀ ਗੱਲ ਕਰੀਏ, ਮੁਹੱਲਾ ਕਲੀਨਿਕ ਦੀ ਗੱਲ ਕਰੀਏ ਅਤੇ ਜਿੱਥੇ ਜਿੱਥੇ ਸਾਨੂੰ ਮਾਰਕੀਟ ਕਮੇਟੀ 'ਚ ਦਿੱਕਤਾਂ ਆਉਂਦੀਆਂ ਸੀ, ਸੋ ਅੱਜ ਪਾਰਟੀ ਵੱਲੋਂ ਜਿਹੜਾ ਕਿ ਸਾਡਾ ਭਰਾ ਮਾਨਿਕ ਮਹਿਤਾ, ਇਹ ਸਾਨੂੰ ਇੱਕ ਚੇਅਰਮੈਨ ਦੇ ਤੌਰ ਤੇ ਨਵਾਜਿਆ ਗਿਆ। ਮੈਂ ਇਸ ਪਾਰਟੀ ਦਾ, ਆਪਣੇ ਸਤਿਕਾਰਯੋਗ ਵੱਡੇ ਭਰਾ ਦਾ ਤਹਿ ਦਿਲੋਂ ਧੰਨਵਾਦ ਕਰਦਾ, ਕਿਉਂਕਿ ਦਿੱਕਤਾਂ ਬਹੁਤ ਸੀ। ਅੱਜ ਜਿਹਨੂੰ ਚੇਅਰਮੈਨੀ ਮਿਲੀ ਆ ਮੇਰੇ ਭਰਾ ਨੂੰ, ਇਹ ਜਿਹੜੀਆਂ ਦਿੱਕਤਾਂ ਵਾ, ਦਿੱਕਤਾਂ ਬਹੁਤ ਹੋਣੀਆਂ ਵਾ, ਪਰ ਇੱਕ ਸੁਲਝਿਆ ਇਨਸਾਨ, ਮਿਹਨਤੀ ਇਨਸਾਨ, ਜਿਹੜਾ ਕਿ ਦਿਨ ਰਾਤ ਮਿਹਨਤ ਕਰਕੇ ਜਿਹੜੀਆਂ ਵੀ ਮੁਸ਼ਕਲਾਂ ਵਾ, ਕਿਉਂਕਿ ਇੱਕ ਮੈਂਬਰੀ ਕਮੇਟੀ ਹੁੰਦੀ ਆ, ਜਿਹੜੀ ਵੀ ਤੁਸੀਂ ਵਰਕਰਾਂ ਦੀ ਗੱਲ ਕੀਤੀ ਸੀ ਨਾ, ਇਹੀ ਵਰਕਰਾਂ ਨੂੰ ਜਿਹੜੇ ਮਿਹਨਤੀ ਹੋਣਗੇ, ਇਹਨਾਂ ਦੀ ਇੱਕ ਟੀਮ ਬਣਾ ਕੇ, ਮੈਂਬਰ ਕਮੇਟੀ ਬਣਾ ਕੇ ਫਿਰ ਮਾਰਕੀਟ ਦੇ ਵਿੱਚ ਚੇਅਰਮੈਨ ਜਿਹੜੀ ਆ, ਬਹੁਤ ਵਧੀਆ। ਮੈਨੂੰ ਉਮੀਦ ਵਾ ਕਿ 100 ਚ 120% ਮੇਰਾ ਛੋਟਾ ਭਰਾ ਜਿਹੜਾ ਵਾ, ਉਹ ਦਿਨ ਰਾਤ ਮਿਹਨਤ ਕਰਕੇ ਆਪਣਾ ਨਾਮ
ਅਸੀਂ ਧੰਨਵਾਦ ਕਰਦੇ ਹਾਂ ਸਾਡੇ ਮਾਣਯੋਗ ਐਮਐਲਏ ਸ਼ੈਰੀ ਕਲਸੀ ਜੀ ਦਾ, ਜਿਨ੍ਹਾਂ ਨੇ ਇੱਕ ਆਮ ਵਰਕਰ ਤੇ ਭਰੋਸਾ ਜਤਾਇਆ ਹੈ ਤੇ ਅਸੀਂ ਉਮੀਦ ਕਰਦੇ ਹਾਂ ਕਿ ਮਾਨਿਕ ਮਹਿਤਾ ਜੀ ਇਸ ਕੁਰਸੀ ਤੇ ਬੈਠ ਕੇ ਬਟਾਲੇ ਦੇ ਵਿਕਾਸ ਵਿੱਚ ਪੂਰਾ ਪੂਰਾ ਯੋਗਦਾਨ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੋ ਜੀ, ਇਹ ਤੇ ਅਗਲੇ ਦੀ ਮਿਹਨਤ ਸੀ, ਉਹਨੇ ਪਾਰਟੀ ਵਾਸਤੇ ਬਹੁਤ ਕੰਮ ਕੀਤਾ, ਮਿਹਨਤ ਨਾਲ ਉਹਨੂੰ ਫਲ ਮਿਲਿਆ ਹੈ। ਅਸੀਂ ਇਹਦੀਆਂ ਬਾਹਾਂ ਬਣ ਕੇ ਨਾਲ ਇਹਨਾਂ ਦੇ ਕੰਮ ਕਰਾਂਗੇ। ਅਸੀਂ ਤੇ ਇਹ ਵਿਸ਼ਵਾਸ ਦਿੰਦੇ ਹਾਂ ਬਟਾਲੇ ਦੇ ਲੋਕਾਂ ਦੇ ਕਿ ਸਾਡੇ ਤੇ ਭਰੋਸਾ ਰੱਖਿਓ, ਸਾਰੇ ਵਾਅਦੇ ਪੂਰੇ ਹੋਣਗੇ।
ਪਹਿਲਾਂ ਤਾਂ ਮੈਂ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਵੱਡੇ ਵੀਰ ਸਰਦਾਰ ਅਮਰਸ਼ੇਰ ਸਿੰਘ ਜੀ ਸ਼ੈਰੀ ਕਲਸੀ, ਐਮਐਲਏ ਬਟਾਲਾ, ਕਾਰਜਕਾਰੀ ਪ੍ਰਧਾਨ ਪੰਜਾਬ ਆਮ ਆਦਮੀ ਪਾਰਟੀ, ਉਹਨਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਸ ਮਿਹਨਤੀ ਆਗੂ ਨੂੰ ਏਡੀ ਵੱਡੀ ਜ਼ਿੰਮੇਵਾਰੀ ਨਾਲ ਨਿਵਾਜਿਆ। ਇਸ ਅਹੁਦੇ ਪਿੱਛੇ ਜੋ ਮਤਲਬ ਮਾਨਿਕ ਮਹਿਤਾ ਦੀ ਮਿਹਨਤ ਹੈ, ਉਹਨੂੰ ਵੇਖਦੇ ਹੋਏ ਪ੍ਰਮਾਤਮਾ ਨੇ ਇਹ ਆਸ਼ੀਰਵਾਦ ਦਿੱਤਾ। ਉਹ ਸਾਡੇ ਐਮਐਲਏ ਸਾਹਿਬ ਦੇ ਆਸ਼ੀਰਵਾਦ ਦੇ ਨਾਲ, ਉਹਨਾਂ ਦੇ ਯੋਗਦਾਨ ਦੇ ਨਾਲ ਇਹਨਾਂ ਨੂੰ ਏਡੀ ਵੱਡੀ ਵੱਡੀ ਜ਼ਿੰਮੇਵਾਰੀ ਮਿਲੀ ਹੈ। ਔਰ ਉਮੀਦ ਕਰਦੇ ਹਾਂ ਕਿ ਇਹੋ ਜਿਹਾ ਨੇਤਾ, ਇਹੋ ਜਿਹਾ ਜੋ ਨੌਜਵਾਨ ਆਗੂ ਹੈ, ਜੋ ਲੋਕਾਂ ਦੇ ਨਾਲ ਜ਼ਮੀਨ ਗਰਾਊਂਡ ਲੈਵਲ ਤੱਕ ਜੁੜਿਆ ਔਰ ਇਹ ਇਸ ਮਹਿਕਮੇ ਦੇ ਵਿੱਚ ਵੀ ਲੋਕਾਂ ਦੀ ਪ੍ਰਤੀ ਦਿਨ ਰਾਤ ਸੇਵਾ ਕਰੇਗਾ। ਅੱਗੇ ਵੀ ਦਿਨ ਰਾਤ ਸੇਵਾ ਕਰਦਾ ਆਂਡਿਆ ਔਰ ਬਹੁਤ ਹੀ ਮਿਹਨਤੀ ਆਗੂ ਹੈ। ਔਰ ਦਿਨ ਰਾਤ ਚਾਹੀ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਦਿਨ ਦੁਗਣੀ ਰਾਤ ਚੌਗੁਣੀ ਪਰਮਾਤਮਾ ਮਾਨਿਕ ਮਹਿਤਾ ਨੂੰ ਹੋਰ ਤਰੱਕੀ ਦੇਵੇ। ਮੈਂ ਜ਼ੋਰ ਤੋਂ ਆਪਣੇ ਹਲਕੇ ਤੋਂ ਵਿਧਾਇਕ ਕਾਰਜਕਾਰੀ ਪ੍ਰਧਾਨ ਪੰਜਾਬ ਸਰਦਾਰ ਅਮਰਸ਼ੇਰ ਸਿੰਘ ਸ਼ੈਰੀ ਕਲਸੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਮੇਰੇ ਛੋਟੇ ਵੀਰ ਮਾਨਿਕ ਮਹਿਤਾ ਨੂੰ ਮਾਰਕੀਟ ਕਮੇਟੀ ਦੀ ਚੇਅਰਮੈਨੀ ਦੇ ਨਾਲ ਨਵਾਜਿਆ। ਔਰ ਅੱਗੇ ਹੀ ਨਾਲ ਹੀ ਪਾਰਟੀ ਹਾਈ ਕਮਾਂਡ ਦਾ ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਮਾਨਿਕ ਮਹਿਤਾ ਜੀ ਨੂੰ ਇਹ ਅੱਜ ਜ਼ਿੰਮੇਵਾਰੀ ਨਾਲ ਨਵਾਜਿਆ।
ਅੱਜ ਜਿਹੜੀ ਮਿਸਾਲ ਐਮਐਲਏ ਸਾਹਿਬ ਨੇ ਪੈਦਾ ਕੀਤੀ ਹੈ, ਉਹ ਜੁਗਾਂ ਜੁਗਾਂ ਤੱਕ ਚੱਲਦੀ ਰਹਿਣੀ ਹੈ ਕਿ ਵੀ ਇੱਕ ਆਮ ਇਨਸਾਨ ਨੂੰ, ਸਾਡੇ ਜਿਹੜੇ ਕਾਂਗਰਸ ਦੇ ਵਿੱਚ ਹੈ, ਉਹ ਲੋਕ ਕੁਰਸੀਆਂ ਵਾਸਤੇ ਲੜਦੇ ਨੇ, ਪਰ ਸਾਡੇ ਬਿਨਾਂ ਸੁੱਟੇ ਬਿਨਾਂ ਮੰਗੇ ਚੀਜ਼ਾਂ ਸਾਡੇ ਘਰ ਆਉਂਦੇ ਪਏ, ਤੋਹਫੇ ਸਾਡੇ ਘਰ ਆਉਂਦੇ ਪਏ ਨੇ। ਵੇਖੋ, ਆਪਾਂ ਪਬਲਿਕ ਦੀ ਸੇਵਾ ਕਰਨ ਵਾਸਤੇ ਹਰ ਦਮ ਹਰ ਵਕਤ ਤਿਆਰ ਆ ਤੇ ਇਸ ਲਈ ਆਪਾਂ ਨੂੰ ਨੇਤਾ ਜੀ ਨੇ ਅੱਗੇ ਕੀਤਾ ਵਾ। ਆਪਾਂ ਨੇਤਾ ਜੀ ਦਾ ਸ਼ੁਕਰਗੁਜ਼ਾਰ ਹਾਂ ਵੀ ਮਾਨਿਕ ਮਹਿਤਾ ਬਹੁਤ ਵਧੀਆ ਇਨਸਾਨ ਹੈ, ਬਹੁਤ ਜ਼ਿੰਮੇਵਾਰੀ ਸਮਝਦਾ, ਆਪਣੇ ਕੰਮ ਨੂੰ ਅਹਿਮੀਅਤ ਦਿੰਦਾ ਵਾ ਤੇ ਤਾਂ ਹੀ ਨੇਤਾ ਜੀ ਨੇ ਉਹਨੂੰ ਚੁਣਿਆ ਵਾ।